ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਪੀਰਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਕਰਦੇ ਹਾਂ ਜੀ। ਸੋ ਅੱਜ ਦੇ ਇਸ ਵਿਸ਼ੇ ਵਿੱਚ ਗੱਲ ਕਰਾਂਗੇ ਕਿ ਪੰਜ ਨਿਆਜਾਂ ਲਗਾਤਾਰ ਦੇਣ ਦੇ ਨਾਲ ਕੀ ਹੁੰਦਾ ਹੈ, ਕੀ ਪੰਜ ਨਿਆਜਾਂ ਦੇ ਨਾਲ ਕੰਮ ਬਣ ਜਾਂਦੇ ਨੇ ਤੇ ਕਿਸ ਤਰ੍ਹਾਂ ਇਹ ਪੰਜ ਨਿਆਜਾਂ ਦਾ ਕਰਮ ਕਰਨਾ ਚਾਹੀਦਾ ਹੈ ਜੀ, ਕਿਹਨਾਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ। ਸੋ ਇਸ ਵੀਡੀਓ ਨੂੰ ਪੂਰੀ ਸੁਣਨਾ ਜੀ, ਇਹਦੇ ਵਿੱਚ ਆਪਾਂ ਚੰਗੀ ਤਰ੍ਹਾਂ ਥੋੜ੍ਹਾ ਸਮਝਾਉਣ ਦੀ ਕੋਸ਼ਿਸ਼ ਕਰਾਂਗੇ। ਸੋ ਵੀਡੀਓ ਪੂਰੀ ਸੁਣਨਾ, ਸਮਝਣਾ, ਅਮਲ ਕਰਨਾ। ਕੁਝ ਕਮੈਂਟਾਂ ਵੀ ਦੱਸਾਂਗੇ ਜੀ, ਕਮੈਂਟਾਂ ਵੀ ਸੁਣ ਲਿਆ ਕਰੋ, ਕਈ ਸਵਾਲਾਂ ਦੇ ਜਵਾਬ ਤੁਹਾਨੂੰ ਬਿਨਾਂ ਪੁੱਛੇ ਵੀ ਮਿਲ ਸਕਦੇ ਆ। ਸੋ ਬਾਕੀ ਕਈ ਵਾਰ ਕਮੈਂਟ ਆਉਂਦੇ ਆ ਕਿ ਸਾਡੇ ਸਵਾਲ ਦਾ ਜਵਾਬ ਨਹੀਂ ਦਿੱਤਾ, ਸਾਡੇ ਸਵਾਲ ਦਾ ਜਵਾਬ ਨਹੀਂ ਦਿੱਤਾ। ਸੋ ਦੇਖੋ ਜੀ, ਕਮੈਂਟ ਦੋ ਚਾਰ ਹੀ ਵੀਡੀਓ ਵਿੱਚ ਦੱਸ ਹੁੰਦੇ ਆ ਅਤੇ ਕਮੈਂਟ ਜ਼ਿਆਦਾ ਆਏ ਹੁੰਦੇ ਆ, ਪਰ ਆਪਾਂ ਕੋਸ਼ਿਸ਼ ਕਰੀਦੀ ਹੈ ਇਹ ਨਹੀਂ ਕਿ ਅੱਜ ਜੋ ਕਮੈਂਟ ਆਇਆ ਆਪਾਂ ਕੱਲ੍ਹ ਦੱਸ ਦਈਏ। ਸੋ ਜੋ ਸ਼ੁਰੂਆਤ ਤੋਂ ਆਪਾਂ ਦੇਖੀਦਾ ਕਿ ਸਭ ਤੋਂ ਪਹਿਲਾਂ ਕਿਹਨਾਂ ਦੇ ਕਮੈਂਟ ਆਏ ਹੋਏ ਆ, ਕਾਫੀ ਕਮੈਂਟ ਆਪਾਂ ਉਸ ਹਿਸਾਬ ਨਾਲ ਦੱਸਦੇ ਜਾਈਦਾ ਤੇ ਵੀਡੀਓ ਨੂੰ ਪੂਰੀ ਸੁਣ ਲਿਆ ਕਰੋ। ਫਿਰ ਕਈਆਂ ਦੇ ਸਵਾਲਾਂ ਦੇ ਜਵਾਬ ਵੀ ਦਿੱਤੇ ਹੁੰਦੇ ਆ, ਪਰ ਪੂਰੀ ਵੀਡੀਓ ਨਹੀਂ ਸੁਣਦੇ, ਵਾਪਸ ਫਿਰ ਉਹੀ ਸਵਾਲ ਕਰਦੇ ਨੇ। ਸੋ ਇਸ ਕਰਕੇ ਵੀਡੀਓ ਪੂਰੀ ਸੁਣ ਲਿਆ ਕਰੋ, ਕੋਈ ਵੀ ਦਸ ਪੰਦਰਾਂ ਮਿੰਟ ਜ਼ਿਆਦਾ ਨਹੀਂ ਹੁੰਦੇ, ਫਾਲਤੂ ਵਿੱਚ ਵੀ ਇੰਨੇ ਘੰਟੇ ਆਪਾਂ ਫੋਨ ਚਲਾ ਹੀ ਲੈਂਦੇ ਆ ਜੀ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰੀਏ। ਜੇਕਰ ਕੋਈ ਸਾਡੇ ਚੈਨਲ ਤੇ ਪਹਿਲੀ ਵਾਰ ਹੈ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਲਿਖ ਲੈਣਾ ਤੇ ਨਾਲ ਦੀ ਨਾਲ ਘੰਟੀ ਦਾ ਬਟਨ ਜ਼ਰੂਰ ਦਬਾਉਣਾ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਤੁਹਾਡੇ ਫੋਨਾਂ ਤੇ ਆ ਸਕੇ ਜੀ। ਸੋ ਹੁਣ ਆਪਾਂ ਇੱਥੇ ਪਹਿਲਾਂ ਇੱਕ ਕਮੈਂਟ ਦੱਸਦੇ ਹਾਂ ਜੀ।
ਸੋ ਇੱਥੇ
ਲਿਖਦੇ ਨੇ ਕਿ ਦੀਦੀ ਜੀ, ਸੁਪਨੇ ਵਿੱਚ ਪਾਣੀ ਨਜ਼ਰ ਆਉਂਦਾ ਹੈ ਤੇ ਨਾਲ ਹੀ ਪੀਰਾਂ ਦੇ ਸਰੂਪ ਵੀ ਸਮੇਤ ਨਜ਼ਰ ਆਉਂਦੇ ਆ, ਤੇ ਹੁਣ ਇਸ ਤਰ੍ਹਾਂ ਨਹੀਂ ਹੁੰਦੀ, ਪਰ ਜਦੋਂ ਵੀ ਪੀਰ ਆਉਂਦੇ ਆ, ਜਦੋਂ ਕਿਤੇ ਵੀ ਦਰਗਾਹ ਤੇ ਜਾਂਦੇ ਆ ਤਾਂ ਉਹ ਬੋਲ ਕੇ ਪਹਿਲਾਂ ਦੱਸ ਦਿੰਦੇ ਆ।
ਪਰ
ਸੋ ਬਹੁਤ ਵਧੀਆ ਗੱਲ ਹੈ ਜੀ ਕਿ ਉਹ ਮਾਲਕ ਤੁਹਾਨੂੰ ਪਹਿਲਾਂ ਹੀ ਸੰਕੇਤ ਦੇ ਰਿਹਾ ਆ। ਸੋ ਇੱਥੇ ਇੱਕ ਹੀ ਬੇਨਤੀ ਕਰਾਂਗੇ ਕਿ ਤੁਸੀਂ ਵਾਰ-ਵਾਰ ਇਹ ਰੌਲਾ ਪਾਉਣੋਂ ਹਟ ਜਾਓ ਕਿ ਸਾਨੂੰ ਪੀਰ ਨਜ਼ਰ ਆਉਂਦੇ ਆ, ਸਾਨੂੰ ਦਰਸ਼ਨ ਦਿੰਦੇ, ਸਾਨੂੰ ਆਵਾਜ਼ ਦਿੰਦੇ ਆ। ਸੋ ਇਹਨਾਂ ਗੱਲਾਂ ਨੂੰ ਗੁਪਤ ਰੱਖਿਆ ਜਾਵੇ, ਉਨੀ ਹੀ ਗੱਲ ਤੁਹਾਡੀ ਨਿਖਰ ਕੇ ਮੂਹਰੇ ਆਏਗੀ। ਸੋ ਜਦੋਂ ਰੌਲਾ ਆਪਾਂ ਪਾ ਦਿੰਦੇ ਹਾਂ ਤੇ ਕਿਰਪਾ ਉੱਥੇ ਹੀ ਰੁਕਣੀ ਸ਼ੁਰੂ ਹੋ ਜਾਂਦੀ ਹੈ ਤੇ ਫਿਰ ਗੱਲਬਾਤ ਉਹ ਮਾਲਕ ਦਿਖਾਉਣੋਂ ਹਟ ਜਾਂਦਾ ਹੈ। ਤੇ ਫਿਰ ਇਨਸਾਨ ਨੂੰ ਕਈ ਵਾਰ ਲੱਗਦਾ ਆ ਕਿ ਅਸੀਂ ਸੇਵਾ ਕਰਦੇ, ਸ਼ਾਇਦ ਨਾਰਾਜ਼ਗੀ ਹੋ ਗਈ ਆ, ਪੀਰ ਸਾਡੀ ਸੁਣਦੇ ਨਹੀਂ। ਸੋ ਉਹ ਪਰਦੇ ਵਿੱਚ ਰਹਿਣਾ ਪਸੰਦ ਕਰਦੇ ਆ। ਸੋ ਪਰਦਾ ਰੱਖਿਆ ਕਰੋ ਇਹਨਾਂ ਗੱਲਾਂ ਦਾ ਤੇ ਬਾਕੀ ਸਭ ਕੁਝ ਸਹੀ ਹੈ ਜੀ। ਸੋ ਮਾਲਕ ਦੀ ਕਿਰਪਾ ਹੈ ਜਦੋਂ ਸਭ ਕੁਝ ਤੁਹਾਨੂੰ ਦੱਸ ਰਹੇ ਆ, ਦਿਖਾ ਰਹੇ ਆ, ਹੋਰ ਇਸ ਤੋਂ ਜ਼ਿਆਦਾ ਆਪਾਂ ਨੂੰ ਕੀ ਚਾਹੀਦਾ ਹੈ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸ ਦਿੰਦੇ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ, ਅਸੀਂ ਤੁਹਾਡੀਆਂ ਸਾਰੀਆਂ ਵੀਡੀਓ ਦੇਖਦੇ ਹਾਂ, ਕਮੈਂਟ ਵੀ ਕਰਦੇ ਹਾਂ, ਪਰ ਤੁਸੀਂ ਸਾਡੇ ਕਮੈਂਟ ਦਾ ਕਦੇ ਜਵਾਬ ਨਹੀਂ ਦਿੱਤਾ, ਸਾਡਾ ਕਮੈਂਟ ਵੀ ਦੱਸ ਦਿਆ ਕਰੋ ਜੀ। ਸੋ ਦੇਖੋ, ਇਹਦੇ ਵਿੱਚ ਤਾਂ ਵੈਸੇ ਕੋਈ ਸਵਾਲ ਤੁਸੀਂ ਪੁੱਛਿਆ ਨਹੀਂ, ਇੰਨਾ ਹੀ ਲਿਖਿਆ ਹੋਇਆ ਆ।
ਸੋ ਜੇਕਰ ਤੁਹਾਨੂੰ ਲੱਗਦਾ ਹੈ ਕਿ ਕਾਫੀ ਸਮਾਂ ਹੋ ਗਿਆ ਸਾਡੇ ਸਵਾਲ ਦਾ ਜਵਾਬ ਨਹੀਂ ਮਿਲਿਆ, ਸੋ ਆਪਣਾ ਨਾਮ ਲਿਖ ਕੇ ਦੁਬਾਰਾ ਸਵਾਲ ਤੁਸੀਂ ਕਰ ਸਕਦੇ ਆ। ਸੋ ਜਿਨ੍ਹਾਂ ਦਾ ਵੀ ਸਵਾਲ ਆ, ਤੇ ਇੱਥੇ ਆਪਾਂ ਮਾਫੀ ਵੀ ਚਾਹੁੰਦੇ ਹਾਂ, ਆਪਾਂ ਪਹਿਲਾਂ ਹੀ ਵੀਡੀਓ ਵਿੱਚ ਦੱਸ ਚੁੱਕੇ ਹਾਂ ਕਿ ਕਮੈਂਟ ਆਪਾਂ ਡਿਟੇਲ ਦੇ ਨਾਲ ਦੱਸਣ ਦੀ ਕੋਸ਼ਿਸ਼ ਕਰੀਦੀ ਆ ਕਿ ਕੋਈ ਨਾਰਾਜ਼ ਵੀ ਨਾ ਹੋਵੇ, ਇਹ ਨਹੀਂ ਕਿ ਆਪਾਂ ਅੱਜ ਕਮੈਂਟ ਆਇਆ ਤੇ ਕੱਲ੍ਹ ਦੱਸ ਦਈਏ। ਸੋ ਇੱਥੇ ਸਾਡੀ ਵੀ ਇੱਕ ਮਜਬੂਰੀ ਹੈ, ਤੁਸੀਂ ਸਮਝ ਸਕਦੇ ਆ। ਸੋ ਵੀਡੀਓ ਤਾਂ ਵੈਸੇ ਹੀ ਗਿਆਰਾਂ ਬਾਰਾਂ ਮਿੰਟ ਦੀ ਕੋਈ ਜ਼ਿਆਦਾ ਸੁਣਨੀ ਪਸੰਦ ਨਹੀਂ ਕਰਦਾ, ਤਾਂ ਵੀਡੀਓ ਕਾਫੀ ਫਿਰ ਲੰਬੀ ਹੋ ਜਾਇਆ ਕਰੇਗੀ ਕਿ ਜੇਕਰ ਅਸੀਂ ਦਸ ਕਮੈਂਟ ਲਗਾਤਾਰ ਦੱਸੀਏ। ਸੋ ਬਾਕੀ ਕੋਸ਼ਿਸ਼ ਕਰਾਂਗੇ ਜੀ। ਸੋ ਦੁਬਾਰਾ ਤੋਂ ਤੁਸੀਂ ਸਵਾਲ ਕਰ ਸਕਦੇ ਆ ਜੀ। ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ ਜੱਸੀ
ਜੱਸੀ ਨਾਮ ਤੋਂ ਕਮੈਂਟ ਆਇਆ ਹੋਇਆ ਆ, ਲਿਖਦੇ ਨੇ ਕਿ ਦੀਦੀ ਜੀ ਮੈਨੂੰ ਤੁਹਾਡੀਆਂ ਵੀਡੀਓ ਬਹੁਤ ਵਧੀਆ ਲੱਗਦੀਆਂ ਆ, ਪਲੀਜ਼ ਆਪਣਾ ਨੰਬਰ ਦੇ ਦੇਵੋ, ਸੋ ਅਸੀਂ ਗੱਲ ਕਰਨਾ ਚਾਹੁੰਦੇ ਹਾਂ। ਸੋ ਦੇਖੋ ਜੀ, ਸਾਡੀ ਵੀ ਕੋਈ ਮਜਬੂਰੀ ਹੈ, ਆਪਾਂ ਤੁਹਾਡੇ ਨਾਲ ਪਹਿਲਾਂ ਵੀ ਕਈ ਵਾਰ ਗੱਲ ਜਾਣੀ ਵੀਡੀਓ ਰਾਹੀਂ ਮੈਸੇਜ ਦੇ ਚੁੱਕੇ ਹਾਂ ਕਿ ਹਜੇ ਸਾਡੀ ਕੋਈ ਮਜਬੂਰੀ ਹੈ, ਇਸ ਕਰਕੇ ਅਸੀਂ ਵੀ ਸ਼ੋਅ ਨਹੀਂ ਕਰਨਾ ਚਾਹੁੰਦੇ। ਸੋ ਬਾਕੀ ਮਾਲਕ ਨੇ ਚਾਹਿਆ ਤੇ ਉਹ ਸਮਾਂ ਜਲਦ ਹੀ ਆ ਜਾਏਗਾ। ਸੋ ਉਹਦੀ ਕਿਰਪਾ ਤੋਂ ਬਗੈਰ, ਉਹਦੇ ਹੁਕਮ ਤੋਂ ਬਗੈਰ ਆਪਾਂ ਇੱਦਾਂ ਚੱਲ ਨਹੀਂ ਸਕਦੇ ਜੀ। ਸੋ ਕੋਸ਼ਿਸ਼ ਰਹੇਗੀ ਕਿ ਜਲਦ ਤੋਂ ਜਲਦ ਮਾਲਕ ਕਿਰਪਾ ਕਰੇ ਤੇ ਆਪਾਂ ਜਲਦੀ ਲਾਈਵ ਵੀ ਹੋਵਾਂਗੇ ਤੇ ਆਪਣੇ ਬਾਰੇ ਸਭ ਕੁਝ ਦੱਸਾਂਗੇ। ਸੋ ਬਾਕੀ ਤੁਸੀਂ ਬਹੁਤ ਜ਼ਿਆਦਾ ਸਾਨੂੰ ਪਿਆਰ ਕਰਦੇ ਹੋ, ਵਾਰ-ਵਾਰ ਕਮੈਂਟਾਂ ਵਿੱਚ ਸਾਰੇ ਪੁੱਛਦੇ ਹੋ। ਸੋ ਮਾਲਕ ਨੇ ਚਾਹਿਆ ਤਾਂ ਜਲਦ ਹੀ ਮੁਲਾਕਾਤ ਹੋਵੇਗੀ। ਸੋ ਮਾਲਕ ਹਮੇਸ਼ਾ ਹੀ ਤੁਹਾਡੇ ਤੇ ਕਿਰਪਾ ਬਣਾ ਕੇ ਰੱਖੇ, ਜਿੰਨੀਆਂ ਵੀ ਰੂਹਾਂ ਇਸ ਚੈਨਲ ਦੇ ਨਾਲ ਜੁੜੀਆਂ ਹੋਈਆਂ ਹੈ ਜੀ, ਸੇਵਾ ਦਾ ਫਲ ਬਖਸ਼ੇ। ਸੋ ਮਾਲਕ ਦੇ ਚਰਨਾਂ ਨਾਲ ਲੱਗ ਕੇ ਆਪਣਾ ਜੀਵਨ ਸਫਲ ਕਰੋ, ਸੱਚਾਈ ਜੋ ਹੈ ਉਹਨੂੰ ਅਪਣਾ ਲੈਣਾ ਚਾਹੀਦਾ ਸਮਾਂ ਰਹਿੰਦਿਆਂ। ਸੋ ਹੁਣ ਆਪਾਂ ਇੱਥੇ ਜੀ ਇੱਕ ਹੋਰ ਕਮੈਂਟ ਦੱਸਦੇ ਹਾਂ।
ਸੋ ਇੱਥੇ
ਕਮੈਂਟਾਂ ਵਿੱਚ ਲਿਖਦੇ ਨੇ ਕਿ ਦੀਦੀ ਜੀ ਕਾਫੀ ਦਿਨ ਤੋਂ ਤੁਹਾਡੀਆਂ ਵੀਡੀਓ ਨਹੀਂ ਆਈਆਂ, ਉਡੀਕ ਰਹਿੰਦੀ ਹੈ, ਪਰਮਾਤਮਾ ਹਮੇਸ਼ਾ ਤੁਹਾਨੂੰ ਤੰਦਰੁਸਤ ਰੱਖੇ। ਸੋ ਬਹੁਤ ਬਹੁਤ ਧੰਨਵਾਦ ਜੀ ਕਿ ਤੁਸੀਂ ਇੰਨੀਆਂ ਦੁਆਵਾਂ ਸਾਡੇ ਲਈ ਕਰਦੇ ਹੋ, ਅਸੀਸਾਂ ਦਿੰਦੇ ਹੋ ਜੀ। ਕੋਈ ਕਈ ਵਾਰ ਮਜਬੂਰੀ ਹੁੰਦੀ ਹੈ, ਇਸ ਕਾਰਨ ਵੀਡੀਓ ਬਣਾਈ ਨਹੀਂ ਜਾਂਦੀ। ਸੋ ਵੈਸੇ ਕੋਸ਼ਿਸ਼ ਰਹਿੰਦੀ ਹੈ ਕਿ ਹਰ ਰੋਜ਼ ਇੱਕ ਵੀਡੀਓ ਜ਼ਰੂਰ ਅਪਲੋਡ ਕਰੀਏ ਜੀ। ਸੋ ਸਾਨੂੰ ਵੀ ਪਤਾ ਹੈ ਜਿਸ ਤਰ੍ਹਾਂ ਹੁਣ ਇੱਕ ਰਿਸ਼ਤਾ ਇਸ ਚੈਨਲ ਦੇ ਥਰੂ ਆਪਣਾ ਬਣ ਚੁੱਕਾ ਹੈ, ਸਾਨੂੰ ਵੀ ਬਹੁਤ ਹੁੰਦਾ ਆ ਕਿ ਦਿਨ ਵਿੱਚ ਇੱਕ ਵੀਡੀਓ ਜ਼ਰੂਰ ਬਣਾਈਏ, ਸੋ ਤੁਹਾਡੇ ਤੱਕ ਕੋਈ ਨਾ ਕੋਈ ਮੈਸੇਜ ਪਹੁੰਚਾਉਂਦੇ ਰਹੀਏ।
ਸੋ
ਸੋ ਇੱਕ ਆਦਤ ਜਿਵੇਂ ਕਹਿ ਦਈਏ ਕਿ ਆਦਤ ਬਣ ਗਈ ਹੈ, ਆਦਤ ਪੈ ਜਾਂਦੀ ਇੱਕ ਦੂਸਰੇ ਦੀ, ਇਸੇ ਤਰ੍ਹਾਂ ਹੁਣ ਤੁਹਾਡੀ ਵੀ ਆਦਤ ਬਣ ਗਈ ਹੈ, ਚੈਨਲ ਦੇ ਨਾਲ ਜੁੜੇ ਹੋ, ਹਰ ਰੋਜ਼ ਉਡੀਕ ਕਰਦੇ ਹੋ। ਸੋ ਇਸੇ ਤਰ੍ਹਾਂ ਹੁਣ ਅਸੀਂ ਵੀ ਕੋਸ਼ਿਸ਼ ਕਰੀਦੀ ਕਿ ਇੱਕ ਵੀਡੀਓ ਜ਼ਰੂਰ ਬਣਾਈਏ, ਵਰਨਾ ਇੱਦਾਂ ਲੱਗਦਾ ਕਿ ਕੋਈ ਕੰਮ ਬਹੁਤ ਜ਼ਰੂਰੀ ਛੁੱਟ ਗਿਆ ਹੋਵੇ। ਸੋ ਮਾਲਕ ਦੇ ਘਰ ਦੀ ਮਹਿਮਾ ਜ਼ਰੂਰ ਕਰਨੀ ਚਾਹੀਦੀ। ਸੋ ਇਹ ਹੀ ਸਹੀ ਇੰਨਾ ਕੁ ਸਮਾਂ ਉਹ ਪਰਮਾਤਮਾ ਦੇ ਲੇਖੇ ਲੱਗ ਰਿਹਾ ਹੈ। ਸੋ ਕੋਈ ਰੂਹ ਦਾ ਵਿਸ਼ਵਾਸ ਵੱਝਦਾ ਹੈ, ਜੇਕਰ ਪਰੇਸ਼ਾਨੀ ਵਿੱਚੋਂ ਟੁੱਟ ਗਏ ਹੋ, ਵਿਸ਼ਵਾਸ ਟੁੱਟ ਜਾਂਦਾ ਕਈ ਵਾਰ, ਅਤੇ ਹੁਣ ਉਹ ਰੂਹ ਜਦੋਂ ਸੁਣੇਗੀ, ਸੋ ਭਲਾ ਹੀ ਮੰਗਦੇ ਆ ਹਰ ਕੋਈ ਜਦੋਂ ਆਪਾਂ ਕਿਸੇ ਦਾ ਸਾਥ ਦਿੰਦੇ ਹਾਂ। ਸੋ ਬਾਕੀ ਤੁਹਾਡੀਆਂ ਦੁਆਵਾਂ ਦਾ ਪਤਾ ਚੱਲਦਾ ਹੀ ਰਹਿੰਦਾ ਹੈ ਜੀ। ਸੋ ਇੱਥੇ ਨਾਲ ਹੀ ਇੱਕ ਹੋਰ ਹਰਪ੍ਰੀਤ ਕੌਰ ਨੇ ਮੈਸੇਜ ਕੀਤਾ ਹੋਇਆ। ਇਹ ਕਹਿੰਦੇ ਆ ਕਿ ਸਰੀਰ 'ਤੇ ਜਲਨ ਹੁੰਦੀ ਰਹਿੰਦੀ ਹੈ, ਇਹਦਾ ਕੋਈ ਉਪਾਅ ਦੱਸੋ। ਸੋ ਦੇਖੋ, ਪੀਰੋ ਮੁਰਸ਼ਿਦ ਤੋਂ ਉੱਪਰ ਕੋਈ ਨਹੀਂ, ਵਹਿਮ ਭਰਮ ਚੋਂ ਨਿਕਲੋ ਅਤੇ ਬਾਕੀ ਜੋ ਜਲ ਦਰਬਾਰ ਵਿੱਚ ਪਿਆ ਹੁੰਦਾ ਉਹਨੂੰ ਤੁਸੀਂ ਵਿਸ਼ਵਾਸ ਰੱਖ ਕੇ ਵਰਤੋਂਗੇ ਤਾਂ ਤੁਹਾਨੂੰ ਲਾਭ ਜ਼ਰੂਰ ਮਿਲੇਗਾ। ਜਲ ਪੀ ਲਿਆ ਕਰੋ ਉੱਠ ਕੇ ਅਤੇ ਜਦੋਂ ਨਹਾਉਣ ਲੱਗਦੇ ਥੋੜ੍ਹਾ ਪਾਣੀ ਦੇ ਵਿੱਚ ਮਿਕਸ ਕਰ ਲਿਆ ਕਰੋ। ਸੋ ਉਹਨਾਂ ਦਾ ਨਾਮ ਲੈ ਕੇ ਕਰਮ ਕਰ ਲਓ ਅਤੇ ਇਹਦੇ ਨਾਲ ਹੀ ਫਰਕ ਪੈ ਸਕਦਾ। ਵਿਸ਼ਵਾਸ ਹੋਣਾ ਜ਼ਰੂਰੀ ਆ, ਵਿਸ਼ਵਾਸ ਹੋਵੇਗਾ ਤੇ ਕਹਿੰਦੇ ਕਿ ਸਵਾਹ ਦੀ ਚੁਟਕੀ ਤੋਂ ਹੀ ਆਰਾਮ ਆ ਜਾਂਦਾ, ਜੇਕਰ ਆਪਣੇ ਮਾਲਕ 'ਤੇ ਯਕੀਨ ਹੋਵੇ। ਸੋ ਇਹ ਸੋਚ ਕੇ ਚੱਲ ਲਈਏ ਕਿ ਉਹਨੇ ਸਾਨੂੰ ਆਰਾਮ ਦੇ ਦੇਣਾ, ਇਹ ਦੁੱਖ ਵੱਡੇ ਨਹੀਂ, ਸਾਡਾ ਮਾਲਕ ਵੱਡਾ ਹੈ। ਜਦੋਂ ਅਸੀਂ ਸੋਚ ਇਹ ਰੱਖਦੇ ਹਾਂ ਤਾਂ ਫਿਰ ਉਹ ਮਾਲਕ ਵੱਡਾ ਬਣ ਕੇ ਦਿਖਾਉਂਦਾ ਹੈ ਜੀ। ਸੋ ਹੁਣ ਆਪਾਂ ਇੱਥੇ ਮੇਨ ਵਿਸ਼ੇ ਬਾਰੇ ਗੱਲ ਕਰੀਏ।
ਸੋ ਹੁਣ
ਆਪਾਂ ਗੱਲ ਕਰਦੇ ਕਿ ਪੰਜ ਨਿਆਜਾਂ ਦੇਣ ਦੇ ਨਾਲ ਪਹਿਲਾਂ ਤਾਂ ਗੱਲ ਕਰੀਏ ਕਿ ਹੁੰਦਾ ਕੀ ਹੈ ਤੇ ਕਿਉਂ ਜ਼ਿਆਦਾ ਤੱਕ ਪੰਜ ਨਿਆਜਾਂ ਦਿੱਤੀਆਂ ਜਾਂਦੀਆਂ। ਸੋ ਪੰਜ ਨਿਆਜਾਂ ਜ਼ਿਆਦਾ ਤੱਕ ਉਦੋਂ ਦਿੰਦੇ ਆ ਜਦੋਂ ਕਿਸੇ ਪੀਰ ਫਕੀਰ ਦੀ ਨਾਰਾਜ਼ਗੀ ਹੋਵੇ, ਲੱਗੇ, ਜਾਂ ਫਿਰ ਆਪਾਂ ਨੂੰ ਪਤਾ ਜਿਵੇਂ ਕਿ ਆਪਾਂ ਸੇਵਾ ਸ਼ੁਰੂ ਕਿਸੇ ਦੇ ਮਗਰ ਲੱਗ ਕੇ ਕਰ ਦਿੰਦੇ ਹਾਂ, ਬਾਅਦ 'ਚ ਛੱਡ ਦਿੰਦੇ ਹਾਂ, ਪਰ ਉਹ ਮਾਲਕ ਨੇ ਸੇਵਾ ਦਾ ਫਲ ਵੀ ਦਿੱਤਾ ਹੁੰਦਾ, ਪਰ ਇਨਸਾਨ ਭੁੱਲ ਜਾਂਦਾ ਹੈ।
ਜੇਕਰ
ਅਤੇ ਫਿਰ ਜਦੋਂ ਉਹਨਾਂ ਦੀ ਨਾਰਾਜ਼ਗੀ ਹੋ ਜਾਂਦੀ ਤਾਂ ਉਹਨਾਂ ਨੂੰ ਮਨਾਉਣ ਲਈ ਫਿਰ ਇਹ ਕਰਮ ਕੀਤਾ ਜਾਂਦਾ ਕਿ ਪੰਜ ਨਿਆਜਾਂ ਲਗਾਤਾਰ ਦਿੱਤੀਆਂ ਜਾਣ ਹਰ ਵੀਰਵਾਰ। ਇਹਨਾਂ ਨਾਲ ਕੀ ਹੁੰਦਾ ਆ ਕਿ ਜਿਵੇਂ ਆਪਾਂ ਕਹਿੰਦਾ ਕਿ ਸਵਾ ਮਹੀਨੇ ਦੀ ਸੇਵਾ ਕਰ ਲਈ, ਸੋ ਇਬਾਦਤ ਕੀਤੀ, ਚਿਰਾਗ ਰੌਸ਼ਨ ਰੱਖਿਆ, ਸਵਾ ਮਹੀਨਾ ਵਧਣ ਨਹੀਂ ਦਿੱਤਾ। ਸੋ ਇਸੇ ਤਰ੍ਹਾਂ ਇਹ ਸੌਖਾ ਥੋੜ੍ਹਾ ਤਰੀਕਾ ਹੋ ਜਾਂਦਾ ਕਿ ਇੰਨਾ ਕੁਛ ਕਰਨਾ ਨਹੀਂ ਪੈਂਦਾ। ਸੋ ਉਹਨਾਂ ਦੇ ਦਿਨ 'ਤੇ ਚਿਰਾਗ ਰੌਸ਼ਨ ਕਰਦੇ ਹਾਂ ਅਤੇ ਪੰਜ ਨਿਆਜਾਂ ਲਗਾਤਾਰ ਦੇ ਦਿੰਦੇ ਆ। ਜੋ ਵੀ ਪਰੇਸ਼ਾਨੀ ਹੈ, ਜੇਕਰ ਗਲਤੀ ਹੋਈ ਹੈ ਤਾਂ ਉਹਦੀ ਮਾਫੀ ਮੰਗ ਲੈਂਦੇ ਹਾਂ, ਉਹ ਮਸਲਾ ਹੱਲ ਹੋ ਜਾਂਦਾ ਹੈ ਪੰਜਾਂ ਨਿਆਜਾਂ 'ਚ।
ਜੋ
ਵੀ ਜਾਣੀ ਕਿ ਪਰੇਸ਼ਾਨੀ ਹੁੰਦੀ ਹੈ ਜਾਂ ਲੱਗਦਾ ਕਿ ਕਿਸੇ ਨੇ ਰੋਕ ਲਗਾ ਦਿੱਤੀ ਹੈ, ਪਰ ਉਹ ਰੋਕਾ ਰੋਕਾ ਫਿਰ ਤੋੜ ਦਿੰਦੇ ਆ। ਜਿੰਨੀ ਆਪਾਂ ਉਹਨਾਂ ਨੂੰ ਖਿੱਚ ਪਾਉਂਦੇ ਆ, ਉਨਾ ਹੀ ਉਹ ਮਾਲਕ ਫਿਰ ਮੂਹਰੇ ਨੂੰ ਆਉਂਦਾ ਹੈ। ਸੋ ਜਦੋਂ ਅਸੀਂ ਭੁਲਾ ਦਿੰਦੇ ਹਾਂ ਤਾਂ ਫਿਰ ਉਹ ਮਾਲਕ ਕੁਝ ਨਹੀਂ ਕਰ ਸਕਦਾ। ਤਾਂ ਦੋਸ਼ ਤਾਂ ਆਪਾਂ ਲਾਉਂਦੇ ਹਾਂ, ਪਰ ਹੱਕਦਾਰ ਨਹੀਂ ਹੈ ਦੋਸ਼ ਲਾਉਣ ਦੇ, ਕਿਉਂਕਿ ਇਨਸਾਨ ਹੀ ਖੁਦ ਗਲਤੀਆਂ ਇੰਨੀਆਂ ਕਰ ਲੈਂਦਾ ਹੈ। ਸੋ ਖਿੱਚ ਕੇ ਰੱਖੋ ਸੇਵਾ ਨੂੰ ਅਤੇ ਮਾਲਕ ਵੀ ਫਿਰ ਨਾਲ ਨਾਲ ਰਹਿੰਦਾ ਹੈ ਅਤੇ ਕਿਸੇ ਦਾ ਕੀਤਾ ਕਰਾਇਆ ਨਹੀਂ ਰਹਿਣ ਦਿੰਦਾ। ਸੋ ਨਾ ਹੀ ਕਿਸੇ ਦੇ ਬੰਨਿਆ ਉਹ ਬੱਝਦਾ ਹੈ। ਸੋ ਵਿਸ਼ਵਾਸ ਤੁਹਾਡਾ ਹੋਣਾ ਚਾਹੀਦਾ ਅਤੇ ਸੇਵਾ ਪੂਰੀ ਹੋਣੀ ਚਾਹੀਦੀ ਹੈ, ਤਾਂ ਫਿਰ ਉਹ ਪੂਰਾ ਪਹਿਰਾ ਲਗਾ ਦਿੰਦਾ ਹੈ ਮਾਲਕ, ਆਪਣੀ ਡਿਊਟੀ ਨਿਭਾਉਂਦਾ ਹੈ। ਅਤੇ ਹੁਣ ਆਪਾਂ ਇੱਥੇ ਗੱਲ ਕਰੀਏ ਕਿ ਪੰਜ ਨਿਆਜਾਂ, ਪੰਜਾਂ ਨਿਆਜਾਂ ਦਾ ਇਹੀ ਮਤਲਬ ਹੈ ਜੀ।
ਸੋ
ਸੋ ਰੁੰਨ ਪੀੜ ਤੋਂ ਜਾਂ ਕਿਸੇ ਤਰ੍ਹਾਂ ਦੀ ਪਰੇਸ਼ਾਨੀ ਤੋਂ ਬਚਿਆ ਜਾ ਸਕਦਾ। ਪੰਜਾਂ ਨਿਆਜਾਂ ਦੇ ਵਿੱਚ ਫਿਰ ਆਪ ਹੀ ਸੰਕੇਤ ਦੇ ਦਿੰਦੇ, ਆਪ ਹੀ ਗੱਲਬਾਤ ਸਾਰੀ ਦਿਖਾਲ ਦਿੰਦੇ ਜਿਨ੍ਹਾਂ ਦੀ ਸੇਵਾ। ਪਰ ਵਿਸ਼ਵਾਸ ਰੱਖ ਕੇ ਕਰਮ ਕਰਨਾ ਆ। ਜਦੋਂ ਇਹ ਕਰਮ ਸ਼ੁਰੂ ਕਰਨਾ ਆ, ਜਿਹਨੇ ਵੀ ਇਹ ਕਰਮ ਕਰਨ ਲੱਗਣਾ ਹੈ, ਜੇਕਰ ਘਰ ਵਿੱਚ ਦਰਬਾਰ ਹੈ, ਪਹਿਲਾਂ ਹਮੇਸ਼ਾ ਧਿਆਨ ਰੱਖੋ ਕਿ ਸੁੱਚਮ ਹੋਣੀ ਚਾਹੀਦੀ ਆ। ਦੂਸਰਾ, ਨਿਆਜ਼ ਉਦੋਂ ਦਿਓ ਜਦੋਂ ਤੁਸੀਂ ਕੰਮਾਂ ਕਾਰਾਂ ਤੋਂ ਫ੍ਰੀ ਆ, ਫ੍ਰੀ ਟਾਈਮ ਆ। ਇਹ ਨਹੀਂ ਕਿ ਧਿਆਨ ਸਾਰਾ ਕੰਮਕਾਰ ਵਿੱਚ ਹੋਵੇ ਤਾਂ ਤੁਸੀਂ ਸਿਰਫ ਇੱਕ ਫਰਜ਼ ਜਿਹਾ ਹੀ ਅਦਾ ਕਰਨਾ ਹੈ ਕਿ ਨਿਆਜ਼ ਦੇ ਦਿੱਤੀ, ਇਸ ਤਰ੍ਹਾਂ ਨਹੀਂ ਕਰਨੀ। ਸੋ ਕੰਮਕਾਰ ਤੋਂ ਪਹਿਲਾਂ ਫ੍ਰੀ ਹੋ ਜਾਓ, ਫਿਰ ਪੂਰਾ ਸਮਾਂ ਮਾਲਕ ਨੂੰ ਚੰਗੀ ਤਰ੍ਹਾਂ ਦਿਓ, ਉਹਨਾਂ ਦੀ ਸੇਵਾ ਕਰੋ, ਚਿਰਾਗ ਰੋਸ਼ਨ ਕਰੋ, ਨਿਆਜ਼ ਬਣਾ ਕੇ ਭੋਗ ਲਗਾਓ ਤੇ ਅਰਦਾਸ ਬੇਨਤੀ ਕਰੋ। ਧਿਆਨ ਧਰਨ ਦੀ ਕੋਸ਼ਿਸ਼ ਕਰੋ, ਅੱਖਾਂ ਬੰਦ ਕਰਕੇ ਮਨ ਨੂੰ ਸ਼ਾਂਤ ਕਰੋ ਤੇ ਮਾਲਕ ਨੂੰ ਮਹਿਸੂਸ ਕਰਨ ਦੀ ਕੋਸ਼ਿਸ਼ ਕਰੋ, ਉਹਨਾਂ ਨਾਲ ਗੱਲਬਾਤ ਕਰੋ। ਸੋ ਜਦੋਂ ਤੁਸੀਂ ਇਹ ਸਭ ਕੁਝ ਕਰੋਗੇ ਤੇ ਉਹ ਤੁਹਾਡੀਆਂ ਅਰਦਾਸਾਂ ਨੂੰ ਜਲਦੀ ਸੁਣਨਗੇ ਤੇ ਜਲਦ ਹੀ ਤੁਹਾਡੇ ਸਵਾਲਾਂ ਦੇ ਜਵਾਬ ਦੇਣਗੇ। ਸੋ ਇਹ ਬਿਲਕੁਲ ਸੱਚਾਈ ਹੈ, ਕੋਈ ਝੂਠ ਨਹੀਂ ਹੈ। ਸੋ ਕਰਮ ਆਪਣੇ ਹਿਸਾਬ ਨਾਲ ਕਰਨਾ ਹੈ ਤੇ ਧਿਆਨ ਦੇ ਨਾਲ ਕਰਨਾ ਹੈ ਤੇ ਵਿਸ਼ਵਾਸ ਰੱਖ ਕੇ ਕਰਨਾ ਹੈ।